ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Tejinder Middukhera। ਸੋ ਅੱਜ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਸੋ ਘੋੜੇ ਪ੍ਰੇਮੀਆਂ ਲਈ ਇਹ ਵੀਡੀਓ ਹੈ ਖਾਸ ਕਰਕੇ, ਔਰ ਖਾਸ ਕਰਕੇ ਉਹਨੇ ਘੋੜੇ ਪ੍ਰੇਮੀਆਂ ਲਈ ਹੈ ਜੋ ਕਿ ਮਾਰਵਾੜੀ ਘੋੜਿਆਂ ਦੇ ਸ਼ੌਕੀਨ ਹੈ। ਸੋ ਜੋ ਇਹ ਤੁਸੀਂ ਬੱਚਾ ਦੇਖ ਰਹੇ ਹੋ, ਇਹ ਹੈ ਕੋਹੇਨੂਰ। ਸੋ ਕਿ ਮਾਰਵਾੜੀ ਘੋੜਿਆਂ 'ਚ ਜੋ ਕਿ ਬਹੁਤ ਹੀ ਇੱਕ ਚੰਗਾ ਨਾਮ ਹੈ ਕਾਲਾ ਕੰਟਾ। ਹਾਂ, ਕਾਲਾ ਕੰਟੇ ਨੂੰ ਮੰਨ ਲਓ ਸਾਰੇ ਜਿੰਨੇ ਵੀ ਘੋੜੇ ਪ੍ਰੇਮੀ ਆਪਣੇ ਦੇਸ਼ 'ਚ ਸਾਰੇ ਜਾਣਦੇ ਆ, ਮਾਰਵਾੜੀ ਘੋੜਿਆਂ ਦਾ ਕਿੰਗ ਕਿਹਾ ਜਾਂਦਾ ਕਾਲੇ ਕੰਟੇ ਨੂੰ। ਸੋ ਹਾਈਟ ਪਾਸੋਂ ਹਰ ਚੀਜ਼ ਪੱਖੋਂ ਬੜਾ ਸੋਹਣਾ ਘੋੜਾ ਕਾਲਾ ਕਾਂਟਾ। ਇਹ ਉਸੇ ਘੋੜੇ ਦਾ ਬੱਚਾ ਹੈ ਜੀ ਕਾਲੇ ਕਾਂਟੇ ਦਾ, ਇਸ ਦਾ ਨਾਮ ਹੈ ਕੋਹੇਨੂਰ। ਸੋ ਜੇ ਆਪਾਂ ਇਹਦੀ ਉਮਰ ਦਾ ਦੱਸੀਏ ਤਾਂ ਲਗਭਗ ਤਿੰਨ ਸਾਲਾਂ ਦੇ ਨੇੜੇ ਹੈ। ਸੋ ਅਤੇ ਇਸ ਦੀ ਹਾਈਟ ਜੇ ਵੇਖੀ ਜਾਵੇ ਤਾਂ ਇਹਦੀ ਹਾਈਟ ਵੀ ਬੜੀ ਚੰਗੀ ਹੈ, ਤਰੇਹਠ ਪਲੱਸ ਇਹਦੀ ਹਾਈਟ ਹੈ। ਸੋ ਇਹ ਘੋੜਾ ਇਸ ਟਾਈਮ ਮੇਰੇ ਪਿੰਡ ਮਿੱਡੂ ਖੇੜਾ ਵਿਖੇ vipanpal Singh ਜੀ ਕੋਲੇ ਹੈ, ਜੋ ਮੇਰੇ ਚਾਚਾ ਜੀ ਹੈ। ਸੋ ਜੇ ਕਿਸੇ ਨੇ ਵੀ ਘੋੜੀਆਂ ਮੀਟਅਪ ਕਰਾਉਣੀਆਂ ਹੋਣ, ਜੋ ਮਾਰਵਾੜੀ ਘੋੜਿਆਂ ਦੇ ਸ਼ੌਕੀਨ ਹੈ, ਸੋ ਉਹਨਾਂ ਨਾਲ ਸੰਪਰਕ ਕਰ ਸਕਦਾ। ਇਹ ਇਸ ਟਾਈਮ ਉਹਨਾਂ ਦੇ ਫਾਰਮ 'ਤੇ ਹੈ ਘੋੜਾ ਮਿੱਡੂ ਖੇੜੇ। ਸੋ ਬੜਾ ਪਿਆਰਾ ਘੋੜਾ। ਪਹਿਲਾਂ ਵੀ ਇਸ ਤੋਂ ਤਿੰਨ ਚਾਰ ਘੋੜੀਆਂ ਪਹਿਲਾਂ ਮੀਟਅਪ ਹੋਈਆਂ। ਸੋ ਹੋਰ ਵੀ ਘੋੜੀਆਂ ਕਾਫੀ ਆ ਰਹੀਆਂ ਉਹਨਾਂ ਕੋਲ। ਜੇ ਕਿਸੇ ਨੇ ਹੋਰ ਵੀ ਆਪਣੇ ਹਲਕੇ 'ਚ ਦੂਰੋਂ ਨੇੜੇ ਆਉਣਾ ਹੋਵੇ ਤਾਂ ਮੈਂ ਉੱਪਰ ਉਹਨਾਂ ਦਾ ਨੰਬਰ ਦੇਊਂਗਾ ਵੀਡੀਓ 'ਚ, ਤੁਸੀਂ ਉਹਨਾਂ ਨਾਲ ਫੋਨ 'ਤੇ ਗੱਲ ਕਰਕੇ ਜਿਸ ਟਾਈਮ ਜਦੋਂ ਮਰਜ਼ੀ ਆ ਸਕਦੇ ਹੋ। ਤੁਸੀਂ ਉਹਨਾਂ ਨਾਲ ਫੋਨ 'ਤੇ ਗੱਲ ਕਰਕੇ ਬਾਕੀ ਹੋਰ ਜਾਣਕਾਰੀ ਲੈਣੀ ਹੋਵੇ ਉਹਨਾਂ ਤੋਂ ਜਾਣਕਾਰੀ ਵੀ ਲੈ ਸਕਦੇ ਹੋ। ਸੋ ਬਹੁਤ ਹੀ ਪਿਆਰਾ ਘੋੜਾ ਹੈ, ਹਾਈਟ ਪੱਖੋਂ ਵੀ ਬੜਾ ਸੋਹਣਾ ਹੈ। ਸੋ ਤਰੇਹਠ ਪਲੱਸ ਹਾਈਟ ਹੈ, ਤੁਸੀਂ ਵੀ ਹਜੇ ਉਮਰ ਇਹਦੀ ਕੁਛ ਵੀ ਨਹੀਂ, ਨਾਲੇ ਤਿੰਨ ਸਾਲ ਤੋਂ ਘੱਟ ਹੈ। ਸੋ ਬਾਕੀ ਜੇ ਕਿਸੇ ਨੇ ਕੋਈ ਇਸ ਘੋੜੇ ਬਾਰੇ ਕੋਈ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਉਹ ਚਾਚੇ vipanpal ਜੀ ਤੋਂ ਲੈ ਸਕਦੇ ਹੋ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੋ ਕਿ ਘੋੜੇ ਪ੍ਰੇਮੀਆਂ ਤੱਕ ਇਹ ਵੀਡੀਓ ਪਹੁੰਚੇ, ਵੱਧ ਤੋਂ ਵੱਧ ਵੀਡੀਓ ਪਹੁੰਚੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ।